ਸਭ ਤੋਂ ਪਹਿਲਾਂ ਤਾਂ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਸਾਡੀ ਸਾਰੀ ਵਰਕਿੰਗ ਕਮੇਟੀ ਜਿਹੜੀ ਹੈਗੀ ਇਕੱਠੀ ਹੋ ਕੇ, ਛਪੰਜਾ ਮੈਂਬਰ ਜਿਹੜੇ ਨੇ ਸਾਡੀ ਵਰਕਿੰਗ ਕਮੇਟੀ ਦੇ, ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਜੀ ਨਤਮਸਤਕ ਹੋਣ ਵਾਸਤੇ ਆਏ ਨੇ, ਕਿਉਂਕਿ ਅਸੀਂ ਅਕਾਲ ਪੁਰਖ ਦੇ ਹੁਕਮ 'ਚ ਚੱਲਣ ਵਾਲੇ ਹਾਂ, ਅਕਾਲ ਪੁਰਖ ਦੇ ਆਸ਼ੀਰਵਾਦ ਨਾਲ ਚੱਲਣ ਵਾਲੇ ਹਾਂ, ਅਕਾਲ ਪੁਰਖ ਅੱਗੇ ਅਰਦਾਸ ਕਰਕੇ ਚੱਲਣ ਵਾਲੇ ਹਾਂ। ਤੇ ਅਸੀਂ ਸਮਝਿਆ ਕਿ ਸਾਡਾ ਇਹ ਫਰਜ਼ ਹੈ ਕਿ ਅਸੀਂ ਵਰਕਿੰਗ ਕਮੇਟੀ ਦੇ ਮੈਂਬਰਾਂ ਨੂੰ ਨਾਲ ਲਿਜਾ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕਰੀਏ ਤੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਪੰਜਾਬ ਔਰ ਪੰਥ ਦੀ ਸੇਵਾ ਕਰਨ ਦਾ ਬਲ ਬਖਸ਼ੇ। ਔਰ ਇਸ ਮਕਸਦ ਦੇ ਨਾਲ ਹੀ ਅੱਜ ਅਸੀਂ ਇਕੱਠੇ ਹੋ ਕੇ ਸ਼੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਆਏ।
ਸਰ, ਅੱਜ ਸ਼੍ਰੀ ਗੁਰੂ ਰਾਮਦਾਸ ਜੀ ਪ੍ਰਕਾਸ਼ ਪੁਰਬ ਵੀ
ਹਾਂਜੀ, ਮੈਂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਸਿੰਘ ਸਾਹਿਬ, ਪਾਰਟੀ ਦਾ ਏਜੰਡਾ ਕੀ ਰਹੇ?
ਦੇਖੋ, ਸਾਡੀ ਪਾਰਟੀ ਦਾ ਵਿਜ਼ਨ ਡਾਕੂਮੈਂਟ ਜਿਹੜਾ ਉਹ ਤਿਆਰ ਹੋ ਰਿਹਾ ਹੈ ਔਰ ਬਹੁਤ ਜਲਦ ਵਿਜ਼ਨ ਡਾਕੂਮੈਂਟ ਜਿਹੜਾ ਬਣ ਕੇ ਆ ਜਾਣਾ, ਉਹਦੇ ਵਿੱਚ ਹੀ ਪਾਰਟੀ ਦਾ ਏਜੰਡਾ ਹੋਏਗਾ। ਬਾਕੀ ਅੱਜ ਜਿਹੜੀਆਂ ਸਮੱਸਿਆਵਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਉਹ ਬਹੁਤ ਗੰਭੀਰ ਤੇ ਬਹੁਤ ਜਿਹੜੀਆਂ ਨੇ ਉਹ ਦੁਖਦ ਵੀ ਨੇ। ਸਭ ਤੋਂ ਪਹਿਲਾਂ ਤਾਂ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਾਡੀ ਸਿੱਖ ਨੌਜਵਾਨੀ ਨੂੰ ਸਿੱਖ ਸਿਆਸਤ ਤੋਂ ਜਿਹੜਾ ਹੈ ਉਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪਾਸੇ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਿੱਖ ਨੌਜਵਾਨ ਜਿਹੜੇ ਨੇ ਉਹ ਸਿੱਖ ਸਿਆਸਤ ਦੇ ਹਿੱਸੇਦਾਰ ਬਣਨ ਤੇ ਅਸੀਂ ਨੌਜਵਾਨਾਂ ਨੂੰ ਆਵਾਜ਼ ਵੀ ਮਾਰਦੇ ਹਾਂ, ਬੁੱਧੀਜੀਵੀ ਵਰਗ ਸਾਡਾ ਜਿਹੜਾ ਉਹਨੂੰ ਵੀ ਅਸੀਂ ਆਵਾਜ਼ ਮਾਰਦੇ ਹਾਂ ਕਿ ਸਿੱਖ ਸਿਆਸਤ ਨੂੰ ਆਪਾਂ ਮਜ਼ਬੂਤ ਕਰੀਏ ਪੰਜਾਬ ਦੇ ਅੰਦਰ, ਧਰਾਤਲ ਦੇ ਅੰਦਰ, ਕਿਉਂਕਿ ਸਿੱਖ ਸਿਆਸਤ ਹੀ ਹੈ ਜਿਹੜੀ ਇਸ ਮੁਲਕ ਨੂੰ ਵੀ ਜਿਹੜੀ ਹੈ ਨਵੀਂ ਦਿਸ਼ਾ ਔਰ ਦਿਸ਼ਾ ਜਿਹੜੀ ਆ ਉਹ ਦੇ ਸਕਦੀ ਹੈ। ਤਾਂ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸਿੱਖ ਸਿਆਸਤ ਤੋਂ ਆਵਾਜ਼ਾਰ ਹੋ ਗਈ ਹੈ, ਜਾਂ ਇੱਕ ਮੈਂ ਪਹਿਲਾਂ ਕਹਿ ਚੁੱਕਿਆ ਗੁੱਝੀ ਸਾਜ਼ਿਸ਼ ਤਹਿਤ ਸਿੱਖ ਸਿਆਸਤ ਤੋਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਉਹ ਆਵਾਜ਼ਾਰ ਕਰ ਦਿੱਤਾ ਗਿਆ ਹੈ, ਅਕਾਲੀ ਸਿਆਸਤ ਤੋਂ ਮੁਨਕਰ ਕਰ ਦਿੱਤਾ ਗਿਆ। ਅਸੀਂ ਉਹਨੂੰ ਨਾਲ ਜੋੜਨ ਦਾ ਉਪਰਾਲਾ ਕਰਾਂਗੇ। ਦੂਜੀ ਚਿੰਤਾ ਸਾਡੀ ਜਿਹੜੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਹੈ। ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਪੰਜਾਬ ਸਰਕਾਰ ਨੇ ਤੇਰਾਂ ਹਜ਼ਾਰ ਤਿੰਨ ਸੌ ਛੱਬੀ ਕਰੋੜ ਰੁਪਏ ਕਰਜ਼ ਲਿਆ ਸੀਗਾ ਤੇ ਪੰਜ ਹਜ਼ਾਰ ਕਰੋੜ ਦਾ ਕਰਜ਼ ਜਿਹੜਾ ਨਵਾਂ ਲੈ ਲਿਆ। ਟੋਟਲ ਜਿਹੜਾ ਹੈ ਪੌਣੇ ਚਾਰ ਲੱਖ ਦੇ ਕਰੀਬ ਕਰਜ਼ਾ ਜਿਹੜਾ ਹੈ ਉਹ ਪੰਜਾਬ ਦੇ ਸਿਰ ਹੋ ਗਿਆ। ਇੱਕ ਇਹੋ ਜਿਹੀ ਰਾਜਨੀਤੀ ਹੈ ਜਿਹੜੀ ਪੰਜਾਬ ਦੀਆਂ ਨਸਲਾਂ ਨੂੰ, ਭਵਿੱਖ ਨੂੰ ਜਿਹੜਾ ਹੈ ਉਹ ਕਰਜ਼ਾਈ ਬਣਾ ਰਹੀ ਹੈ। ਤੁਸੀਂ ਦੇਖੋ, ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਸਰਮਾਏਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਦੀ ਆਵਾਜ਼ ਹੁੰਦੇ ਆ ਰਾਜ ਸਭਾ ਦੇ ਮੈਂਬਰ, ਤੇ ਜਿਹੜੇ ਵੱਡੇ ਵੱਡੇ ਸਰਮਾਏਦਾਰ ਰਾਜ ਸਭਾ ਦੇ ਮੈਂਬਰ ਬਣ ਰਹੇ ਆ, ਕਿਵੇਂ ਬਣ ਰਹੇ ਆ ਮੈਨੂੰ ਨਹੀਂ ਇਹਦੇ ਬਾਰੇ ਪਤਾ, ਲੇਕਿਨ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਦੇ। ਪਰ ਕਿੰਨੇ ਸਾਲ ਹੋ ਗਏ ਨੇ ਰਾਜ ਸਭਾ ਦੇ ਮੈਂਬਰ ਜਿਹੜੇ ਬਣਾਏ ਨੇ ਇਹਨਾਂ ਨੇ, ਕਿਸੇ ਨੇ ਵੀ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਇਆ। ਇਹ ਵੀ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ। ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਚੌਵੀ ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦਾ ਉਸ ਵੇਲੇ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀਗਾ, ਲੇਕਿਨ ਬੇਅਦਬੀ ਦੇ ਦੋਸ਼ੀ ਅੱਜ ਵੀ ਦੰਦਨਾਉਂਦੇ ਫਿਰਦੇ ਆ।
ਮੌੜ ਬੰਡ ਬੰਬ ਧਮਾਕੇ ਦੇ ਸਾਰੇ ਸਬੂਤ ਮੌਜੂਦ ਹੈ, ਉਹ ਵੀ ਦੋਸ਼ੀ ਜਿਹੜੇ ਆ ਮੰਡਰਾਉਂਦੇ ਫਿਰਦੇ ਆ। ਅੱਜ ਤੱਕ ਨਾ ਮੌੜ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੱਕ ਜਿਹੜਾ ਇਹਨਾਂ ਨੇ ਪਹੁੰਚਾਇਆ ਤੇ ਨਾ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਕੇ ਸਜ਼ਾਵਾਂ ਤੱਕ ਜਿਹੜਾ ਪਹੁੰਚਾਇਆ। ਇਹ ਵੱਡੀਆਂ ਚਿੰਤਾਵਾਂ ਨੇ ਜਿਹੜੀਆਂ ਸਾਡੇ ਵਾਸਤੇ ਜਿਹੜੀਆਂ ਨੇ ਉਹ ਸਨਮੁਖ ਖੜੋਤੀਆਂ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਨੂੰ ਜਿਹੜਾ ਮਜ਼ਬੂਤ ਕੀਤਾ ਜਾਵੇ।
ਹਰਿਆਵਲ ਦਸਤਾ ਹੁੰਦਾ ਸੀ All India Sikh Student Federation, ਉਹਦਾ ਵੀ ਭੋਗ ਪਿਆ।
All India Sikh Student Federation ਜਿਹੜੀ ਹੈ ਵਾਕਈ ਹਰਿਆਵਲ ਦਸਤਾ ਹੁੰਦਾ ਸੀਗਾ, ਲੇਕਿਨ ਸਾਡੀ ਅਕਾਲੀ ਸਿਆਸਤ ਨੇ ਭੋਗ ਪਾ ਦਿੱਤਾ ਫੈਡਰੇਸ਼ਨਾਂ ਦਾ। ਅਸੀਂ ਚਾਹੁੰਦੇ ਹਾਂ ਕਿ ਸਿੱਖ ਫੈਡਰੇਸ਼ਨਾਂ ਜਿਹੜੀਆਂ ਨੇ ਦੁਬਾਰਾ ਮਜ਼ਬੂਤ ਕੀਤੀਆਂ ਜਾਣ। ਵੱਡਾ ਰੋਲ ਰਿਹਾ ਅਕਾਲੀ ਸਿਆਸਤ ਨੂੰ, ਜਿੰਨਾ ਕੈਡਰ ਜਿਹੜਾ ਹੈ ਉਹ ਦਿੰਦੀਆਂ ਸੀ ਉਹ ਸਿੱਖ ਫੈਡਰੇਸ਼ਨਾਂ ਦਿੰਦੀਆਂ ਸੀਗੀਆਂ, ਸਿੱਖ ਸਟੂਡੈਂਟ ਫੈਡਰੇਸ਼ਨਾਂ ਦਿੰਦੀਆਂ ਸੀ, ਤਾਂ ਸਿੱਖ ਸਟੂਡੈਂਟ ਫੈਡਰੇਸ਼ਨਾਂ ਨੂੰ ਅਸੀਂ ਮਜ਼ਬੂਤ ਕਰਨ ਦਾ ਯਤਨ ਕਰਾਂਗੇ।
ਤਰਨਤਾਰਨ ਜਿਮਨੀ ਚੋਣ ਹੋਣ ਜਾ ਰਹੀ ਹੈ, ਕਿਵੇਂ?
ਉਹਦੇ ਲਈ ਅਸੀਂ ਛੇ ਮੈਂਬਰੀ ਕਮੇਟੀ ਬਣਾਈ ਸੀਗੀ, ਉਹ ਸਾਨੂੰ ਰਿਪੋਰਟ ਦੇਗੀ। ਧਰਾਤਲ ਦੇ ਉੱਤੇ ਜਾ ਕੇ ਸਾਡੇ ਵਰਕਰ, ਸਾਡੇ ਡੈਲੀਗੇਟਸ, ਸਾਡੇ ਜਿਹੜੇ ਨਾਲ ਜੁੜੇ ਲੋਕ ਨੇ ਉਹਨਾਂ ਨੂੰ ਮਿਲ ਰਹੇ ਨੇ, ਮੀਟਿੰਗਾਂ ਕਰ ਰਹੇ ਨੇ। ਜੋ ਰਿਪੋਰਟ ਦੇਗੀ ਪਾਰਟੀ ਪਲੇਟਫਾਰਮ ਤੇ ਉਹਦੀ ਵਿਚਾਰ ਕਰਕੇ ਫਿਰ ਫੈਸਲਾ ਲਿਆ ਜਾਵੇਗਾ।
ਸੰਦੀਪ ਸੰਦੀਪ ਸਿੰਘ ਦੀ ਵੀ ਚਰਚਾ ਹੋ ਰਹੀ ਹੈ, ਕਹਿੰਦੇ ਵੀ ਤੁਹਾਡੇ ਵੱਲੋਂ।
ਜੇ ਉਹ ਕਮੇਟੀ ਰਿਪੋਰਟ ਦੇਗੀ ਤੇ ਕਿ ਉਸ ਦਾ ਸਮਰਥਨ ਕੀਤਾ ਜਾਣਾ ਚਾਹੀਦਾ ਤੇ ਉਹਦੇ ਬਾਰੇ ਵੀ ਅਸੀਂ ਜ਼ਰੂਰ ਜਿਹੜਾ ਹੈ ਪੋਜ਼ਿਟਿਵ ਸੋਚਾਂਗੇ।
ਐਦਾਂ ਵੀ ਹੋ ਐਦਾਂ ਵੀ ਹੋ ਸਕਦਾ ਜੀ ਕਿ ਕਿਸੇ ਪਾਰਟੀ ਦੇ ਕੈਂਡੀਡੇਟ ਨੂੰ ਸਪੋਰਟ ਕੀਤੀ ਜਾ ਸਕਦੀ?
ਬਿਲਕੁਲ ਕੀਤੀ ਜਾ ਸਕਦੀ ਹੈ, ਉਹ ਪਾਰਟੀ ਸਾਨੂੰ ਜੇ ਸਿਫਾਰਿਸ਼ ਕਰਦੀ ਹੈ ਤੇ ਬਿਲਕੁਲ ਕਿਸੇ ਕੈਂਡੀਡੇਟ ਨੂੰ ਸਪੋਰਟ ਵੀ ਕਰ ਸਕਦੇ ਹਾਂ।
ਕੀਤੀ ਜਾ।
ਜਿਮਨੀ ਚੋਣ ਲਈ ਸਮਾਂ ਬਹੁਤ ਘੱਟ ਰਹਿ ਗਿਆ, ਫਿਰ ਤਿਆਰੀ ਕਰਨੀ।
ਬਸ ਦੋ ਚਾਰ ਦਿਨ ਦੇ ਅੰਦਰ ਸਾਡਾ ਹੋ ਜਾਏਗਾ।
ਹੜ੍ਹਾਂ ਨੂੰ ਲੈ ਕੇ ਆਪਦੀ ਪਾਰਟੀ ਵੱਲੋਂ ਕਾਫੀ ਕੰਮ ਕੀਤੇ ਗਏ ਹੈ, ਹੁਣ ਕੀ ਹਾਲਾਤ ਹੈ, ਜ਼ਮੀਨੀ ਹਾਲਾਤ ਕੀ ਹੈ?
ਅਸੀਂ ਕਾਫੀ ਜਿੱਥੇ ਹੜ੍ਹ ਪੀੜਤ ਤੇ ਪ੍ਰਭਾਵਿਤ ਇਲਾਕਿਆਂ ਦੇ ਅਸੀਂ ਵਿਜ਼ਿਟ ਕੀਤੇ ਨੇ। ਫਿਲਹਾਲ ਪਹਿਲੇ ਪੜਾਅ ਦੇ ਉੱਤੇ ਅਸੀਂ ਡੀਜ਼ਲ ਦੀ ਸੇਵਾ ਕਰ ਰਹੇ ਹਾਂ, ਇੱਕ ਲੱਖ ਲੀਟਰ ਡੀਜ਼ਲ ਦਾ ਜਿਹੜਾ ਐਲਾਨ ਕੀਤਾ ਸੀ ਉਹਨੂੰ ਦੇ ਰਹੇ ਹਾਂ। ਦੂਜਾ ਅਸੀਂ ਗ੍ਰੰਥੀ ਸਿੰਘਾਂ ਤੇ ਜੇ ਜਿਹੜੇ ਸਾਡੇ ਪਿੰਡਾਂ ਦੇ ਗ੍ਰੰਥੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ, ਉਹਨਾਂ ਨੂੰ ਪੰਜ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜਾ ਅਸੀਂ ਦੇਣ ਦਾ ਵਾਅਦਾ ਕੀਤਾ ਸੀ, ਉਹ ਪਹਿਲੀ ਕਿਸ਼ਤ ਅਸੀਂ ਕਈ ਇਲਾਕਿਆਂ 'ਚ ਦੇ ਦਿੱਤੀ ਹੈ, ਕਈ ਇਲਾਕਿਆਂ 'ਚ ਦੇਣੀ ਹੈ। ਛੇ ਮਹੀਨੇ ਤੱਕ ਇਹ ਕਿਸ਼ਤਾਂ ਜਿਹੜੀਆਂ ਦੇਣੀਆਂ ਨੇ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣਾ ਯੋਗਦਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਕੇ ਪਾ ਸਕੀਏ।
ਹਾਂ, ਪ੍ਰਕਾਸ਼ ਪੁਰਬ ਮਨਾਉਣ ਲਈ ਜਥੇ ਨੂੰ ਮਨਜ਼ੂਰੀ ਮਿਲ ਗਈ ਹੈ ਕਿ ਅ, ਕਰਤਾਰਪੁਰ ਕੋਰੀਡੋਰ ਲਈ ਵੀ ਕੁਛ?
ਉਹਦੇ ਲਈ ਭਾਰਤ ਸਰਕਾਰ ਦਾ ਧੰਨਵਾਦ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਨਨਕਾਣਾ ਸਾਹਿਬ ਨਾਲ ਜੁੜੀਆਂ ਨੇ। ਭਾਵਨਾਵਾਂ ਦੀ ਚਲੋ ਭਾਰਤ ਸਰਕਾਰ ਨੇ ਕਦਰ ਕੀਤੀ ਹੈ, ਅਸੀਂ ਕਿਰਤਘਣ ਨਹੀਂ ਹਾਂ, ਧੰਨਵਾਦ ਵੀ ਕਰਦੇ ਹਾਂ ਕਿ ਉਹਨੇ ਮਨਜ਼ੂਰੀ ਦਿੱਤੀ ਹੈ। ਲੇਕਿਨ ਕਰਤਾਰਪੁਰ ਕੋਰੀਡੋਰ ਨਾਲ ਵੀ ਸਾਡੀਆਂ ਭਾਵਨਾਵਾਂ ਜੁੜੀਆਂ ਨੇ ਤੇ ਕਰਤਾਰਪੁਰ ਕੋਰੀਡੋਰ ਵੀ ਜਿਹੜਾ ਹੈ ਉਹ ਖੋਲ੍ਹਣਾ ਚਾਹੀਦਾ ਜੀ।
ਨੌਜਵਾਨ ਦਿਸ਼ਾਹੀਨ ਹੋਏ ਪਏ ਨੇ, ਉਹਨਾਂ ਨੂੰ ਕੋਈ ਭਵਿੱਖ ਦਾ ਮਾਰਗਦਰਸ਼ਨ?
ਬਿਲਕੁਲ ਇੱਕ ਨਾ ਗਹਿਰੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨੌਜਵਾਨਾਂ ਨੂੰ ਜਿਹੜਾ ਹੈ ਉਹ ਦਿਸ਼ਾਹੀਨ ਕਰ ਦਿੱਤਾ ਹੈ। ਕੁਝ ਤਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਅਭੱਦਰ ਫੀਡ ਜਿਹੜੀ ਆ ਰਹੀ ਹੈ ਉਹਨੇ ਦਿਮਾਗ ਨੂੰ ਜਿਹੜੇ ਬੁੱਧੀ ਜਿਹਨੂੰ ਭ੍ਰਸ਼ਟ ਕਰ ਦਿੱਤਾ ਹੈ। ਕੁਝ ਸੋਚੀ ਸਮਝੀ ਸਾਜ਼ਿਸ਼ ਤਹਿਤ ਹੀ ਕੁਝ ਇਸ ਤਰ੍ਹਾਂ ਦੇ ਨੈਰੇਟਿਵ ਬਿਲਡ ਕੀਤੇ ਗਏ ਨੇ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਜਿਹੜੀਆਂ ਕੌਮ ਪ੍ਰਤੀ ਜਾਂ ਪੰਜਾਬ ਪ੍ਰਤੀ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਸ ਤੋਂ ਅਵੇਸਲੀ ਹੋ ਗਈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਸਿੱਖ ਸਿਆਸਤ ਦਾ, ਖਾਸ ਤੌਰ ਤੇ ਅਕਾਲੀ ਸਿਆਸਤ ਦਾ ਹਿੱਸਾ ਬਣਾਈਏ।
ਸਾਰੀ ਸੰਗਤ ਇਹ ਚਾਹੁੰਦੀ ਆ ਕੌਮ ਦੀ ਇੱਕ ਮੁੱਠਤਾ, ਏਕਤਾ, ਤੇ ਅਸੀਂ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਚੱਲੀਏ। ਜਿੱਥੇ ਵੀ ਜਾਈਦਾ, ਜਿਸ ਨੂੰ ਵੀ ਮਿਲੀਦਾ, ਜਦੋਂ ਗੁਰੂ ਦਾ ਸੰਦੇਸ਼ ਸੁਣਾਈਦਾ ਵਾ ਤੇ ਸਾਰੀ ਹੀ ਸੰਗਤ ਗੁਰੂ ਦੇ ਸੰਦੇਸ਼ ਨੂੰ ਸੁਣਨਾ ਵੀ ਚਾਹੁੰਦੀ ਆ, ਅਮਲਾਂ ਦੇ ਵਿੱਚ ਵੀ ਲਿਆਉਂਦੀ ਆ। ਅੱਜ ਇਹੀ ਲੋੜ ਵਾ ਕਿ ਆਪਾਂ ਇੱਕ ਮੁੱਠ ਹੋਈਏ ਅਤੇ ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਸਿਧਾਂਤਾਂ ਦੇ ਉੱਤੇ ਚੱਲੀਏ। ਬਾਕੀ ਪੰਜਾਬ ਦੀ ਨੌਜਵਾਨੀ ਤੇ ਬੜਾ ਮਾਣ ਆ। ਜਿੱਥੇ ਵੀ ਕਿਤੇ ਜਾਈਦਾ, ਕਿਸੇ ਵੀ ਨੌਜਵਾਨ ਨੂੰ ਕੇਸ ਰੱਖਣ ਲਈ ਆਖ ਦੋ, ਦਸਤਾਰ ਸਜਾਉਣ ਲਈ ਆਖ ਦੋ, ਹਰੇਕ ਨੌਜਵਾਨ ਇਸ ਗੱਲ ਨੂੰ ਮੰਨਦਾ ਵਾ। ਔਰ ਹੜ੍ਹਾਂ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੇ ਜਾਂ ਹੋਰ ਰਾਜਾਂ ਦੇ ਜਿਹੜੇ ਸਾਡੇ ਨੌਜਵਾਨ ਆ, ਉਹਨਾਂ ਨੇ ਫੇਰ ਗੁਰੂ ਆਸ਼ੇ ਤੇ ਚੱਲ ਕੇ ਜੋ ਮਨੁੱਖਤਾ ਦੀ ਸੇਵਾ ਦਾ ਸਿਧਾਂਤ ਆ, ਸੇਵਾ ਦੇ ਸਿਧਾਂਤ ਤੇ ਚੱਲਦਿਆਂ ਪੂਰੀਆਂ ਸੇਵਾਵਾਂ ਨਿਭਾਈਆਂ। ਗੁਰੂ ਕਿਰਪਾ ਕਰੇ ਅਸੀਂ ਇਸੇ ਤਰ੍ਹਾਂ ਗੁਰੂ ਸਿਧਾਂਤਾਂ ਤੇ ਚੱਲਦੇ ਰਹੀਏ।
ਤੇ ਸਭ ਰਾਹਤ ਮਿਲੀ ਆ ਕਿ ਪਾਕਿਸਤਾਨੀ ਜਥੇ ਵਾਸਤੇ ਰਵਾਨਾ ਜਿਹੜੀ ਕੀਤੀ ਹੈ ਕੇਂਦਰ ਸਰਕਾਰ ਵੱਲੋਂ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਇਸ ਚੀਜ਼ ਨੂੰ ਮੈਂ ਇਦਾਂ ਦੇਖਦਾ ਜੀ ਵੀ ਜਿਹੜੀਆਂ ਸਿੱਖ ਕੌਮ ਨੇ ਅਰਦਾਸਾਂ ਕੀਤੀਆਂ, ਸਿੱਖ ਕੌਮ ਦੀਆਂ ਅਰਦਾਸਾਂ ਗੁਰੂ ਕਿਉਂਕਿ ਹਮੇਸ਼ਾ ਸੁਣਦਾ ਵਾ, ਉਹ ਅਰਦਾਸਾਂ ਨੂੰ ਭਾਗ ਲੱਗੇ ਆ। ਜੋ ਵੀ ਅੜਚਣਾ ਆ ਰਹੀਆਂ ਸੀ ਉਹ ਦੂਰ ਹੋਈਆਂ ਤੇ ਭਾਰਤ ਸਰਕਾਰ ਨੇ ਆਪਣਾ ਹੀ ਕੀਤਾ ਹੋਇਆ ਫੈਸਲਾ ਵਾਪਸ ਲਿਆ। ਇਸ ਗੱਲ ਲਈ ਮੈਂ ਭਾਰਤ ਸਰਕਾਰ ਦਾ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਸਿੱਖ ਭਾਵਨਾਵਾਂ ਨੂੰ ਦੇਖਿਆ, ਕਿਉਂਕਿ ਪ੍ਰੋਟੋਕਾਲ ਦੇ ਜਥੇ ਆ ਤੇ ਸ਼੍ਰੀ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਸਥਾਨ ਆ। ਉੱਥੇ ਜਥਾ ਜਾਊਗਾ ਜਦੋਂ ਉਹ ਗੁਰੂ ਨਾਨਕ ਪਾਤਸ਼ਾਹ ਦੀ ਭੂਮੀ ਨੂੰ ਨਤਮਸਤਕ ਹੋਊਗਾ, ਗੁਰੂ ਨੂੰ ਨਤਮਸਤਕ ਹੋਊਗਾ। ਗੁਰੂ ਨਾਨਕ ਨੇ ਕਿਉਂਕਿ ਸਮੁੱਚੇ ਸੰਸਾਰ ਦੇ ਵਿੱਚ ਘੁੰਮ ਕੇ ਸਾਰਿਆਂ ਨੂੰ ਇੱਕ ਰੱਬ ਦੇ ਲੜ ਲਾਇਆ, ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹਿਣਾ ਸਿਖਾਇਆ, ਤੋਂ ਦੋਵਾਂ ਦੇਸ਼ਾਂ ਦੇ ਸੁਖਾਵੇਂ ਸੰਬੰਧ ਇਸ ਖਿੱਤੇ ਵਾਸਤੇ ਬਹੁਤ ਚੰਗੇ ਆ। ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦਾ ਜੋ ਫੇਰ ਸੰਗਤਾਂ ਜਿਹੜੀਆਂ ਜਥੇ ਦੇ ਰੂਪ ਦੇ ਵਿੱਚ ਸ਼੍ਰੀ ਨਨਕਾਣਾ ਸਾਹਿਬ ਜਾਣਗੀਆਂ, ਕਿਉਂਕਿ ਸਿੱਖ ਸੰਸਥਾਵਾਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਕੀ ਸੰਸਥਾਵਾਂ ਪੂਰਾ ਜ਼ੋਰ ਦੇ ਰਹੀਆਂ ਸੀ ਵੀ ਸਾਡੇ ਜਥੇ ਜਾਣ, ਸੰਗਤਾਂ ਅਰਦਾਸਾਂ ਕਰ ਰਹੀਆਂ ਸੀ ਤੇ ਮੈਂ ਸਮਝਦਾ ਕਿ ਅਰਦਾਸਾਂ ਨੂੰ ਭਾਗ ਲੱਗੇ ਆ ਤੇ ਸੰਗਤਾਂ ਦੀ ਅਰਦਾਸ ਪੂਰੀ ਹੋਈ।